ਆਪਣਾ
ਇੱਕ ਮਿੰਟ।
ਮੇਰਾ ਨਾਂ ਹੈਗਾ ਸੁਲਿੰਦਰ ਕੌਰ ਤੇ ਅਸੀਂ ਰਹਿੰਦੇ ਹਾਂ ਨਾਗਰੇ ਫਾਟਕ ਲਾਗੇ ਤੇ ਉੱਥੇ ਮੈਂ ਹੀ ਕਰਾਉਂਦੇ ਪੀਰਾਂ ਦਾ ਮੇਲਾ, ਜਿੱਦਾਂ ਗੁੱਗਾ ਯਾਰ ਪੀਰ ਦਾ।
ਮਾਤਾ ਕਿਹੜੀ ਜਗ੍ਹਾ ਰਹਿੰਦੇ ਤੁਸੀਂ? ਹਾਂਜੀ। ਅੱਛਾ ਜੀ।
ਅਸੀਂ ਮੈਂ ਚੌਂਕ ਲਵਾਈ ਦੀ ਆ, ਆਪਣੀ ਜੋੜੀ ਖੜੀ ਕਰਾਈ ਦੀ ਆ। ਸਾਡੇ ਮੇਲਾ ਸੀ ਤੇ ਇੱਥੇ ਸਾ
ਹਾਂਜੀ, ਕੀ ਗੱਲਬਾਤ ਹੋਈ ਹੈ ਜਿਹੜੀ ਇੱਥੇ?
ਕੀ ਗੱਲਬਾਤ ਕੀ
ਹਾਂਜੀ,
ਕੀ ਗੱਲਬਾਤ ਹੋਈ
ਹੋਈ ਹੈ ਬਾਹਰ ਇੱਥੇ?
ਗੱਲਬਾਤ ਇੱਦਾਂ ਹੋਈ ਆ ਕਿ ਅਸੀਂ ਤਾਂ ਆਪਣੀ ਮਹਿਫਲ ਦੇ ਵਿੱਚ ਰਚੇ ਹੋਏ ਸੀ, ਸਾਨੂੰ ਕਿਸੇ ਦਾ ਕੋਈ ਨਹੀਂ ਪਤਾ।
ਬਾਹਰ?
ਤੇ ਉਸ ਤੋਂ ਬਾਅਦ ਜਿੱਦਾਂ ਮੁੰਡੇ ਪਿੱਛੇ ਆਪਸ ਵਿੱਚ ਹੀ ਝਗੜੇ ਆ, ਝਗੜ ਕੇ ਤੇ ਉਦੋਂ ਉਹਨਾਂ ਨੂੰ ਹਟਾਤਾ ਆ, ਉਹ ਅਲੱਗ-ਅਲੱਗ ਹੋ ਗਏ ਆ। ਉਹ ਉੱਧਰ ਚਲ ਗਏ ਆਪਣੇ ਘਰ ਨੂੰ, ਉਹ ਉੱਧਰ ਆਪਣੇ ਘਰ ਨੂੰ ਚਲ ਗਏ। ਉਸ ਤੋਂ ਬਾਅਦ ਅਸੀਂ ਮੇਲਾ ਸਮਾਪਤ ਕਰਕੇ ਰਿਸ਼ਤੇਦਾਰ ਸਾਰੇ ਸਾਡੇ ਆਪਣੇ ਘਰ ਆ ਗਏ। ਅਸੀਂ ਕੁੰਡੇ ਕੰਡੇ ਲਾ ਕੇ ਪੈ ਗਏ ਸੀ। ਉੱਧਰੋਂ ਦੋ ਮੁੰਡੇ ਆਏ ਤੇ ਉਹਨਾਂ ਦੇ ਵਿੱਚ ਗੋਪੀ ਸੀ, ਤੇ ਜਿੱਦਾਂ ਗੋਪੀ ਨੂੰ ਉਹਨਾਂ ਨੇ ਫੜ ਲਿਆ, ਉਹ ਕਿਤੇ ਪਹਿਲੋਂ ਹੀ ਬਾਹਰ ਖੜੇ ਸੀ।
ਗੋਪੀ ਕਿੱਥੇ ਦਾ ਰਹਿਣ ਵਾਲਾ ਮਾਤਾ ਜੀ?
ਗੋਪੀ ਵੀ ਇੰਨਾ ਮੈਨੂੰ ਪਤਾ ਨਹੀਂ ਕਿੱਥੇ ਦਾ ਪੱਕਾ ਰਹਿਣ ਵਾਲਾ ਹੈ, ਤੇ ਉਹਨੂੰ ਫੜ ਲਿਆ। ਤੇ ਉਸ ਤੋਂ ਬਾਅਦ ਇੱਕ ਮੁੰਡਾ ਉਹਦੇ ਨਾਲ ਸੀ, ਉਹ ਨੱਠ ਕੇ ਸਾਡਾ ਗੇਟ ਭੰਨਣ ਲੱਗ ਪਿਆ। ਉਹਨੇ ਦਬਦਾ ਮੇਰੇ ਨਿਆਣਿਆਂ ਨੇ ਗੇਟ ਖੋਲ੍ਹ ਕੇ ਉਹਨੂੰ ਬਚਾ ਲਿਆ ਸੀ। ਜਦੋਂ ਸਾਡੇ ਅੰਦਰ ਉਹਨੇ ਦੱਸਿਆ ਵੀ ਬਾਹਰ ਗੋਪੀ ਨੂੰ ਮਾਰਨ ਡਏ ਆ, ਵੀ ਮੈਨੂੰ ਦਬਦਾ ਬਾੜੋ ਅੰਦਰ। ਅਸੀਂ ਉਹਨੂੰ ਘਰ ਬਾੜ ਲਿਆ ਆਪਣੇ। ਉਹਨੂੰ ਮੁੰਡਾ ਰਾਹੁਲ, ਤੇ ਉਹਨੂੰ ਅਸੀਂ ਘਰ ਆਪਣੇ ਬਾੜ ਲਿਆ, ਉਹਨੂੰ ਬਚਾਤਾ।
ਕਿਹਨੂੰ ਵਾੜਿਆ? ਕੌਣ ਸੀਗਾ ਲੜਕਾ?
ਤੇ ਦੂਜਾ ਮੁੰਡਾ ਦੇ ਅਸੀਂ ਦੇਖ ਕੇ ਨਿਕਲ ਕੇ ਦੇਖਿਆ। ਉਸ ਤੋਂ ਬਾਅਦ ਉਹ ਜਦੋਂ ਸਾਡੇ ਘਰ ਮੁੰਡਾ ਆਇਆ, ਉਹ ਸਾਡੇ ਘਰ ਹੀ ਹਮਲਾ ਲੱਗ ਪਏ ਕਰਨਾ ਵੀ ਇਹ ਮੁੰਡਾ ਇਹਨਾਂ ਦੇ ਵੜਿਆ ਆ, ਤੇ ਉਦੋਂ ਹਮਲਾ ਕਰਨ ਲੱਗ ਪਏ।
ਕੌਣ ਜਿਹੜੇ ਮੁੰਡੇ?
ਜਿਹੜੇ ਬਾਹਰਲੇ ਮੁੰਡੇ ਸੀ।
ਤੇ ਕਿਤੇ ਸੱਟ ਵਗੈਰਾ ਲੱਗੀਆਂ? ਗੋਲੀ ਗੋਲੀ ਵੀ ਚੱਲੀ ਹੈ?
ਹਾਂਜੀ, ਉਹ ਲੱਗੀਆਂ। ਉਹ ਜਿਹੜੀ ਗੋਲੀ ਉਹਨਾਂ ਨੇ ਤਾਂ ਨੂੰ ਚਲਾਈ, ਇੱਕ ਸਾਡੇ ਕੋਠੇ ਵੱਲ ਨੂੰ ਦੋ ਆਈਆਂ ਤੇ ਉਹ ਕੁੜੀਆਂ ਦੇ, ਮੇਰੀਆਂ ਭਾਂਜੀਆਂ ਸੀ, ਉਹਨਾਂ ਦੇ ਸ਼ਰਲੇ ਲੱਗੇ ਆ ਲੱਤਾਂ 'ਚ, ਇੱਕ ਭਤੀਜੇ ਦੇ ਲੱਗਾ।
ਉੱਦਾਂ ਕਿਸੇ ਦੇ ਹੋਰ ਵੀ ਲੱਗੀ ਹੈ?
ਨਹੀਂ, ਉੱਦਾਂ ਕੋਈ ਨਹੀਂ ਲੱਗੀ। ਉੱਦਾਂ ਕੋਈ ਨਹੀਂ ਹੈਗਾ ਸਾਡਾ, ਸਾਡੀ ਫੈਮਿਲੀ ਸਾਰੀ ਸਹੀ ਆ ਉੱਦਾਂ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ? ਕਾਰਨ ਕੀ ਹੈ ਗੋਲੀ ਚਲਾਉਣ ਦਾ, ਕੁਛ ਪਤਾ ਲੱਗਾ? ਤੁਹਾਡੇ ਘਰ ਪ੍ਰੋਗਰਾਮ ਵੀ ਸੀਗਾ।
ਨਹੀਂ, ਸਾਨੂੰ ਇਸ ਬਾਰੇ ਕੁਛ ਨਹੀਂ ਪਤਾ। ਅਸੀਂ ਆਪਣੀ ਰਸਮ ਕਰਨ ਡਏ ਸੀ, ਪੀਰਾਂ ਦਾ ਮੇਲਾ। ਸਾਨੂੰ ਕੁਛ ਨਹੀਂ ਪਤਾ ਇਹਨਾਂ ਦੀਆਂ ਕੀ ਗੱਲਾਂ ਕੀ ਨਹੀਂ ਗੱਲਾਂ।
ਕੀ ਨਾਮ ਹੈ ਜਿਨ੍ਹਾਂ ਦੇ
ਸਾਨੂੰ ਇਹ ਨਹੀਂ ਪਤਾ ਵੀ ਉਹ ਕਿਹੜੇ ਮੁੰਡੇ ਸੀ, ਕਿਹੜੇ ਨਹੀਂ ਸੀ।
ਜਿਨ੍ਹਾਂ ਦੇ ਗੋਲੀਆਂ ਲੱਗੀਆਂ, ਕੀ ਨਾਮ ਉਹਨਾਂ ਦਾ? ਛਰਰੇ ਲੱਗੇ ਤੇ ਤੁਹਾ-
ਉਹਦੇ ਗੋਪੀ।
ਨਹੀਂ, ਜਿਨ੍ਹਾਂ ਦੇ ਛਰਰੇ ਲੱਗੇ ਤੁਸੀਂ ਕਹਿ ਰਹੇ ਕੁੜੀਆਂ।
ਜਿਨ੍ਹਾਂ ਦੇ ਛਰੇ ਲੱਗੇ।
ਉਹਨਾਂ ਲੱਗੇ ਬੇਟੀਆਂ ਮੇਰੀਆਂ ਭਾਂਜੀਆਂ ਆ, ਇੱਕ ਦਾ ਨਾਂ ਰੇਖਾ ਤੇ ਇੱਕ ਦਾ ਨਾਂ ਬੰਦਨਾ ਤੇ ਇੱਕ ਦਾ ਨਾਂ ਮੋਨੂ।
ਹੂੰ ਤੇ ਚਲਾਈ ਕਿੰਨੇ ਗੋਲੀ, ਪਤਾ ਕੁਛ?
ਗੋਲੀ ਦਾ ਸਾਨੂੰ ਨਹੀਂ ਪਤਾ ਸੀ, ਇਹ ਬਾਹਰ ਹੀ ਨਹੀਂ ਨਿਕਲੇ ਡਰਦੇ।
ਹੂੰ।
ਉਹ ਤਾਂ ਕੁੜੀਆਂ ਚਲ ਗਈਆਂ ਕੋਠੇ ਤੇ, ਉਹਨਾਂ ਦਾ ਮਾਮਾ ਗਿਆ, ਉਹਨੂੰ ਬਚਾਉਣ ਵਾਸਤੇ ਨੱਠ ਗਈਆਂ ਦਬਦਬਾ।
ਇਹ ਕਿੰਨੇ ਵਜੇ ਦੀ ਘਟਨਾ ਹੈਗੀ ਹੈ?
ਤੇ ਇਹ ਹੈਗੀ ਆ ਕੋਈ ਪੌਣੇ ਇੱਕ ਵਜੇ ਦੀ।
ਅੱਛਾ ਜੀ।
ਹਾਂਜੀ, ਬਸ ਆਹੀ ਗੱਲ ਆ, ਹੋਰ ਕੋਈ ਨਹੀਂ ਹੈਗੀ।
ਠੀਕ ਹੈ ਜੀ।
ਠੀਕ।
ਮਨਜੀਤ ਕੌਰ।
ਕੀ ਅਹ, ਕੀ ਮਾਮਲਾ ਕੀ ਹੈ ਜਿਹੜਾ ਹੋਇਆ ਤੇ ਘਟਨਾ ਹੋਈ ਹੈ ਜਿਹੜੀ?
ਕੀ ਗੱਲ ਕੀ ਹੋਈ ਸੀ ਰਾਤ?
ਭਾਜੀ, ਉਹ ਤਾਂ ਮੇਲਾ ਦੇਖਣ ਗਿਆ ਸੀ। ਮੇਲਾ ਦੇਖ ਕੇ ਮੁੰਡੇ ਚੱਲ ਗਏ, ਹੱਥ ਜੋੜੇ ਵੀ ਮਾਸੀ ਦੇ ਮੁੰਡੇ ਸੀ ਦੋਨਾਂ।
ਕਿਹੜੀ ਜਗ੍ਹਾ ਗਏ ਸੀ ਮੇਲਾ ਦੇਖਣ?
ਨਾਗਰੇ।
ਕਿਹਨਾਂ ਦੇ ਘਰੇ?
ਮੈਨੂੰ ਨਾਂ ਦਾ ਨੀ ਪਤਾ, ਯਾਰ ਦੋਸਤ ਦੇ ਘਰ ਮੇਲਾ ਸੀ।
ਪਤਾ ਇੱਕ ਚੀਜ਼ ਦੱਸਿਓ ਵੀ ਪਹਿਲਾਂ ਵੀ ਕਦੀ ਇਹਨਾਂ ਦੀ ਆਪਸ ਚ ਲੜਾਈ ਹੋਈ ਹੈ?
ਨਹੀਂ, ਪਹਿਲੋਂ ਨਹੀਂ ਹੋਈ, ਮੈਂ ਕਦੋਂ ਕਵਾਂ।
ਤੇ ਇਹੋ ਜਿਹੀ ਕੀ ਗੱਲ ਹੋਈ ਕਿ ਰਾਤੀ ਇਹਦਾ ਯਾਨੀ ਕਿ
ਪਤਾ ਨਹੀਂ ਮੇਰੇ ਵੀਰੇ ਨੂੰ ਨਹੀਂ ਮੈਨੂੰ ਪਤਾ, ਉਹਨਾਂ ਚ ਚੰਗਾ ਭਲਾ ਮੈਂ ਘੱਲਿਆ ਆ।
ਕਿੰਨੇ ਵਜੇ ਦੇ ਟਾਈਮ ਸੀ ਉਹ ਨਿਕਲ ਕੇ ਗਏ ਜਦੋਂ ਘਰੋਂ?
ਇਹ ਤਾਂ ਆ ਟਾਈਮ ਤੇ ਗਿਆ ਆ, ਕੱਲ੍ਹ ਸਵੇਰ ਦਾ ਗਿਆ ਤਾਂ।
ਕੀ ਬੇਟੇ ਦਾ ਤੁਹਾਡਾ ਕੀ ਨਾਮ ਹੈ?
ਹੈ ਗੁਰਪ੍ਰੀਤ।
ਗੁਰਪ੍ਰੀਤ ਕੀ ਕੰਮ ਕੀ ਕਰਦਾ ਸੀ?
ਉਹ ਕੰਮ ਕਰਦਾ ਹੁੰਦਾ ਸੀ, ਰੰਗ- ਨਹੀਂ, ਰੰਗ ਰੰਗ ਚ ਕੱਪੜੇ ਸੀ ਸਵਾਉਂਦਾ ਹੁੰਦਾ ਜਿਹੜਾ ਅਹ ਸਕੂਲ ਗੁਰਦੁਆਰਾ ਲੱਗਾ ਜਗ ਹੁੰਦਾ ਹੁੰਦਾ ਸੀ।
ਹੁਣ ਉਹਦੀ ਡੈਥ ਹੋ ਗਈ ਹੈ?
ਹਾਂਜੀ।
ਕਾਰਨ ਪਤਾ ਲੱਗਾ ਕਿੱਦਾਂ ਡੈਥ ਹੋਈ ਹੈ? ਗੋਲੀ ਲੱਗੀ ਹੈ ਜਾਂ ਤੇਜ਼ ਹਥਿਆਰ?
ਦਾਤ ਇਹ ਤਾਂ ਮਾਰੇ, ਦਾਤ ਮਾਰੇ ਆ, ਇੱਥੇ ਧੌਣ ਵੱਢੀ ਆ,
ਦਾਤਰ ਮਾਰਿਆ?
ਹਾਂ।
ਗੋਲੀ ਗੋਲੀਆਂ ਕੁੜੀਆਂ ਪਈਆਂ ਤਿੰਨ ਅੰਦਰ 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 ਗੋਲੀਆਂ ਗੋਲੀਆਂ ਨਾਲ ਗੋਲੀਆਂ ਵੱਜੀਆਂ ਹੋਈਆਂ।
ਹਾਂ।
ਤੇ
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ?
ਸਾਨੂੰ ਡੇਢ ਕੁ ਵਜੇ ਪਤਾ ਲੱਗਾ, ਢਾਈ ਵਜੇ ਪਤਾ ਲੱਗ ਗਿਆ ਸੀ ਫੋਨ।
ਢਾਈ ਵਜੇ ਸਾਨੂੰ ਫੋਨ ਆਇਆ, ਸਾਨੂੰ ਢਾਈ ਵਜੇ।
ਲੇਟ ਨਾਈਟ।
ਹਾਂ।
ਤੇ ਮੈਰਿਡ ਸੀ ਗੋਪੀ ਜਾਂ
ਨਹੀਂ, ਵਿਆਹਿਆ ਨੀਗਾ,
ਕੁਆਰਾ ਹੀ ਹੈ?
ਹਾਂਜੀ, ਘਰ
ਕੁਆਰਾ ਹੀ ਹੈ।
ਨਹੀਂ, ਪਹਿਲਾਂ ਕਦੀ ਗੱਲਬਾਤ ਹੋਈ ਹੈ ਜਿਹੜੇ
ਨਹੀਂ ਨਹੀਂ, ਪਹਿਲਾਂ ਨਹੀਂ ਕਦੀ ਹੋਈ।
ਨਹੀਂ, ਪਹਿਲੋਂ ਨਹੀਂ ਐਵੇਂ ਕਦੇ, ਪਹਿਲੋਂ ਨਹੀਂ ਹੈ, ਨਹੀਂ ਹੈ।
ਤੇ ਰਾਤੀ ਪਤਾ ਲੱਗਿਆ ਰਾਤੀ
ਦੋ ਸਾਡੀ ਭੈਣ ਦੇ ਮੁੰਡੇ
ਕੋਈ ਦੱਸਿਆ, ਕੋਈ
ਕੀ ਗੱਲ ਹੋਈ?
ਆ।
ਗੱਲਬਾਤ ਜਿੱਥੇ ਗਏ ਸੀ ਉਹਨਾਂ ਕੋਲੋਂ ਕੁਝ ਪਤਾ ਲੱਗਾ ਹੋਵੇ?
ਨਹੀਂ ਨਹੀਂ, ਉਹਨੇ ਨਹੀਂ ਨਹੀਂ ਨਹੀਂ, ਉਹਨੇ ਮੇਲਾ ਦੇਖਣ ਗਏ ਸੀ ਭਰਾਵਾ, ਖੁਸ਼ੀ ਨਾਲ ਘੱਲਿਆ, ਯਾਰ ਦੋਸਤ ਦਾ ਮੇਲਾ ਸੀ।
ਉਸੇ ਮੁੰਡਿਆਂ ਨਾਲ ਹੀ ਗਿਆ ਸੀ ਦੇਖਣ?
ਨਹੀਂ ਨਹੀਂ, ਉਹਨਾਂ ਨਾਲ ਨਹੀਂ, ਉਹ ਬਾਅਦ ਚ ਆਏ ਆ।
ਸੱਦੇ ਨਹੀਂ ਨਹੀਂ, ਉਹ ਵੱਖਰਾ, ਉਹ ਵੱਖਰਾ ਗਿਆ ਆ।
ਉਹ ਮੁੰਡੇ ਕੌਣ ਹੈਗੇ ਨੇ?
ਉਹ ਉਹ ਲਾਉ ਲਈ ਆ ਕਲੋਨੀ ਵਾਲੇ, ਆਨੰਦਪੁਰ ਕਲੋਨੀ।
ਉਹ ਕਲੋਨੀ ਦੇ, ਨੰਦਪੁਰ ਕਲੋਨੀ ਦੇ।
ਨੰਦਨਪੁਰ ਕਲੋਨੀ।
ਹਾਂਜੀ
ਹਾਂ।
ਜਿਨ੍ਹਾਂ ਨਾਲ ਝਗੜਾ ਹੋਇਆ?
ਹਾਂਜੀ।
ਹਾਂਜੀ ਹਾਂਜੀ, ਕਲੋਨੀ ਦੇ ਆ।
ਪਤਾ ਲੱਗਾ ਕਿ ਝਗੜਾ ਕਿਸ ਗੱਲ ਤੋਂ ਹੋਇਆ, ਕੀ ਗੱਲ ਹੋਈ?
ਨਹੀਂ ਨਹੀਂ ਭਰਾਵਾ, ਉਹਨੇ ਮੇਰੇ ਮੁੰਡੇ ਗੋਪੀ ਨੇ ਕਹਿ ਤਾ ਵੀ ਜਾਓ ਭਰਾਵਾ ਕੰਮ ਤੇ, ਕਿਸੇ ਦੇ ਕੰਮ ਤੇ ਆ ਨਾ, ਇਹਦਾ ਕੰਮ ਨਹੀਂ ਖਰਾਬ ਕਰਨਾ ਚਾਹੀਦਾ, ਰੰਗ ਨੇ ਭੰਗ ਨਹੀਂ ਪਾਈਦਾ।
ਕਿਸੇ ਤੋਂ ਵੀ ਨਹੀਂ, ਉਹ ਕਹਿੰਦੇ ਜਾਓ ਤੁਸੀਂ ਇੱਥੋਂ।
ਹੱਥ ਜੋੜ ਕੇ ਕਰ ਦਿੱਤਾ। ਉਹ ਗੋਲੀਆਂ ਪਿਸਤੌਲ ਸੀ, ਦਾਤ ਲੈ ਬਾਅਦ ਚ ਹੱਥ ਕਰ ਇੰਨੀ ਗੱਲ ਕਹੀ ਉਹਨਾਂ ਨੇ।
ਪਿਸਤੌਲ ਸੀ ਉਹਦੇ ਕੋਲ ਤੇ ਕਹਿੰਦੇ ਏਦਾਂ ਦੇ ਕੰਮਾਂ 'ਚ ਪਿਸਤੌਲ ਨਹੀਂ ਲਿਆਈਦਾ ਹੁੰਦਾ, ਤੁਸੀਂ ਜਾਓ। ਉਹ ਚਲ ਗਏ, ਬਾਅਦ ਚ ਘਰੋਂ ਕਿਰਪਾਨਾਂ ਲੈ ਕੇ ਆ ਗਏ।
ਤੁਹਾਡਾ ਕੀ ਨਾਮ ਹੈ?
ਮਨਜੀਤ।
ਮਨਜੀਤ ਕੌਰ।
ਤੁਸੀਂ ਮਦਰ ਹੋ ਉਹਦੇ?
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਜੀ।
ਸਰ, ਕੀ ਮਾਮਲਾ ਕੀ ਇੱਥੇ ਜਿਹੜਾ ਹੋਇਆ ਵਾ?
ਮਾਮਲਾ ਜੀ ਇੱਥੇ ਸੀਗਾ ਜੀ, ਅਹ, ਸਾਲਾਨਾ ਮੇਲਾ ਚੱਲਦਾ ਪਿਆ ਸੀ।
ਕਿਹੜੀ ਜਗ੍ਹਾ ਹੈ?
ਇਹ ਨਿਊ ਅਹ, ਸ਼ਿਵਨਗਰ, ਅਹ, ਆਪਣੇ ਗੁਰੂ ਨਾਨਕ ਨਗਰ ਇੱਕ ਨੰਬਰ ਗਲੀ,
ਕਿਹੜੀ ਹੈ, ਕਿੱਥੇ ਕਰਕੇ ਪੈਂਦਾ ਸਰ?
ਇਹ ਨਾਗਰੇ ਦੇ ਕੋਲ ਜੀ, ਨਾਗਰਾ ਫਾਟਕ ਦੇ ਨਾਲ ਗਲੀ 'ਚ।
ਕੀ ਮਾਮਲਾ ਕੀ ਸੀਗਾ?
ਮਾਮਲਾ ਇਦਾਂ ਜੀ, ਹੁਣ ਫੰਕਸ਼ਨ ਚੱਲਦਾ ਪਿਆ ਵਾ, ਬਾਹਰ ਬੰਦੇ ਕੋਈ ਵੀ ਆ ਸਕਦਾ ਯਾਰ, ਆਪਾਂ ਕਿਸੇ ਨੂੰ ਰੋਕ ਟੋਕ ਕੇ ਨਹੀਂ, ਮੇਲਾ ਵਾ, ਕੋਈ ਵੀ ਆ ਸਕਦਾ ਵਾ, ਜਿਹੜਾ ਮਰਜ਼ੀ ਆਵੇ, ਅਸੀਂ ਕਿਸੇ ਨੂੰ ਰੋਕ ਟੋਕ ਨਹੀਂ ਕੀਤੀ।
ਧਿਆਨ ਇੱਧਰ ਰੱਖੋ।
ਕੋਈ ਆਵੇ, ਰੋਟੀ ਖਾਵੇ, ਜੋ ਮਰਜ਼ੀ ਖਾਵੇ, ਅਸੀਂ ਮਨਾ ਨਹੀਂ ਆ, ਲੰਗਰ ਲੱਗਿਆ ਹੈ, ਖਾਓ ਪੀਓ। ਰਾਤ ਨੂੰ ਬਾਬੇ ਜੀ ਅ, ਮ- ਆਪਣੇ ਨੱਚ ਰਹੇ ਸੀਗੇ, ਪ੍ਰੋਗਰਾਮ ਚੱਲ ਰਿਹਾ ਸੀਗਾ। ਇੰਨੀ ਦੇਰ ਨੂੰ ਪੰਜ ਬੰਦੇ ਆਂਦੇ ਅਣਪਛਾਤੇ ਬਾਹਰਲੇ, ਜਿਨ੍ਹਾਂ ਨੂੰ ਆਪਾਂ ਜਾਣਦੇ ਹੀ ਨਹੀਂ ਹੈਗੇ ਭਾਜੀ, ਕੋਈ ਰੋਲ ਹੀ ਨਹੀਂ। ਉਹ ਕਦੀ ਦਾਤ ਕਿਰਪਾਨਾਂ ਐ ਕਰਨ, ਕਦੀ ਐ ਕਰਨ, ਚੱਕ ਚੱਕ ਕੇ ਦਿਖਾਣ। ਮੇਰੇ ਬੱਚੇ ਨੇ ਇਹੀ ਕਿਹਾ ਵੀ ਬੇ- ਵੀ ਭਾਈ ਇਹ ਕੰਮ ਨਾ ਕਰੋ।
ਕੀ ਨਾਮ ਕੀ ਹੈ ਤੁਹਾਡੇ ਬੇਟੇ ਦਾ?
ਮੇਰਾ ਬੇਟਾ ਰਾਹੁਲ। ਉਹ ਕਹਿੰਦਾ ਨਾ ਪੁੱਤ ਇਹ ਕੰਮ ਨਾ ਕਰੋ ਵੀ ਮੇਲਾ ਵਾ ਯਾਰ, ਆਹ ਕੰਮ ਨਾ ਕਰੋ, ਇਦਾਂ ਦੇ ਕੰਮ ਨਾ ਕਰੋ, ਮੇਲਾ ਵਾ, ਚੰਗਾ ਨਹੀਂ ਲੱਗਦਾ। ਉਹਨਾਂ ਨੇ ਕੀ ਕੀਤਾ ਜੀ, ਉੱਥੇ ਉਹ ਗਾਲਾਂ ਗਾਲੀ ਗਲੋਚ ਤੇ ਉਤਰੇ ਆਏ ਬੰਦੇ ਉਹ। ਇੰਨੀ ਦੇਰ ਨੂੰ ਜੀ ਕੋਈ ਮੁੰਡਾ ਵਿੱਚੋਂ ਵਿੱਚੋਂ ਪਬਲਿਕ ਦੇ ਉੱਠ ਕੇ ਚਪੇੜ ਮਾਰ ਦਿੰਦਾ। ਉਹ ਜਦੋਂ ਚਪੇੜ ਵੱਜਦੀ ਆ, ਫਿਰ ਅਸੀਂ ਉਹਨਾਂ ਨੂੰ ਫਾਟਕ ਤੱਕ ਸਮਝਾਉਣ ਜਾਂਦੇ ਵੀ ਛੱਡੋ ਪਰੇ ਗੱਲ, ਛੱਡੋ ਪਰੇ ਗੱਲ, ਜੋ ਹੋ ਗਈ ਹੋ ਗਈ। ਇੰਨੀ ਦੇਰ ਨੂੰ ਭਾਜੀ ਆ ਮੇਲਾ ਆਪਾਂ ਸਮਾਪਤੀ ਕਰਤੀ ਪੌਣੇ ਬਾਰਾਂ ਵਜੇ ਭਾਜੀ, ਉਹ ਸਵਾ ਬਾਰਾਂ, ਸਾਢੇ ਬਾਰਾਂ ਵਜੇ ਫੇਰ ਆ ਕੇ ਅਟੈਕ ਕਰ ਦਿੰਦੇ ਆ।
ਕਿਹਦੇ ਤੇ ਅਟੈਕ ਕੀਤਾ ਗਿਆ?
ਅਟੈਕ ਕੀਤਾ ਗਿਆ ਭਾਜੀ, ਮੇਰਾ ਬ- ਇੱਕ ਮੁ- ਬੇਟਾ ਸੀ, ਇੱਕ ਉਹਦਾ ਫਰੈਂਡ ਸੀਗਾ।
ਕੀ ਨਾਮ ਕੀ ਉਹਦਾ?
ਉਹਦਾ ਗੋਪੀ, ਜਿਹੜਾ ਮਰ ਗਿਆ ਹੁਣ ਇਸ ਟਾਈਮ ਵਿਚਾਰੇ, ਡੈਥ ਹੋ ਗਈ ਹੈ।
ਅੱਛਾ, ਡੈਥ ਹੋ ਗਈ ਉਹਦੀ?
ਹਾਂਜੀ, ਹੋ ਗਈ ਡੈਥ।
ਕਿੱਥੇ ਕੀ ਗੋਲੀਆਂ ਗੋਲੀਆਂ ਵੱਜੀਆਂ ਜਾਂ ਕੀ?
ਗੋਲੀਆਂ ਨਹੀਂ, ਉਹਦੇ ਦਾਤ ਮਾਰੇ ਸੀ ਸਿਰ ਤੇ ਡੂੰਘੇ।
ਅੱਛਾ ਜੀ, ਕਿਹਨਾਂ ਨੇ ਮਾਰੇ ਆ ਉਹ ਜਿਹੜੇ ਮੁੰਡੇ ਸੀਗੇ ਇੱਥੇ?
ਹਾਂਜੀ, ਉਹ ਸੀਗੇ, ਆਪਾਂ ਨਹੀਂ ਉਹਨੂੰ ਜਾਣਦੇ ਕੌਣ ਆ ਕੌਣ ਨਹੀਂ, ਅਨਨੋਨ ਬੰਦੇ, ਸਾਨੂੰ ਨਹੀਂ ਪਤਾ।
ਤੇ ਕਹਿੰਦੇ ਫਾ- ਗੋਲੀਆਂ ਗੋਲੀਆਂ ਵੀ ਚੱਲੀਆਂ ਵੇ ਕਿਸੇ ਲੜਕਿਆਂ?
ਗੋਲੀਆਂ ਵੀ ਚੱਲੀਆਂ ਜੀ, ਤਿੰਨ ਜਣੇ ਇੰਜਰਡ ਹੋਏ ਜੀ, ਤਿੰਨ ਸ਼ਰਲੇ ਲੱਗੇ ਉਹਨਾਂ ਦੇ।
ਕਿਹਨਾਂ ਦੇ ਕੀ ਨਾਮ ਕੀ ਹੈ?
ਨਾਂ ਨਹੀਂ ਉਹਨਾਂ ਦਾ ਸਰ ਪਤਾ, ਇਹਨਾਂ ਦੇ ਰਿਸ਼ਤੇਦਾਰੀ ਸੀਗੇ।
ਅੱਛਾ ਜੀ, ਕੁੜੀਆਂ ਦੇ ਵੱਜੇ ਕਹਿੰਦੇ ਸ਼ਰਲੇ?
ਇਹ ਦੋ ਕੁ- ਜਨਾਨੀਆਂ ਦੇ ਵੱਜੇ, ਇੱਕ ਬੰਦੇ ਦੇ ਵੱਜੇ।
ਠੀਕ ਹੈ।
ਤੇ ਪੁਲਿਸ ਕਿੰਨੇ ਵਜੇ ਪਹੁੰਚੀ ਸੀਗੀ ਇੱਥੇ?
ਪੁਲਿਸ ਮੌਕੇ ਤੇ ਆ ਗਈ ਜੀ, ਦਸ ਮਿੰਟ ਪੰਜ ਮਿੰਟ 'ਚ ਪੁਲਿਸ ਆ ਗਈ। ਇਹ ਸ਼ਾਬਾਸ਼ ਹੈ ਜੀ ਪੁਲਿਸ ਵਾਲਿਆਂ ਦੀ, ਪੰਜ ਮਿੰਟ 'ਚ ਆ ਗਏ।
ਤੇ ਤੁਹਾਡਾ ਤੁਹਾਡਾ ਬੇਟਾ ਜਿਹੜਾ ਰਾਹੁਲ ਆ ਉਹ ਤੁਹਾਡਾ ਬੇਟਾ ਜਿਹੜਾ ਰਾਹੁਲ ਆ, ਉਹ ਕਿੱਦਾਂ, ਠੀਕ ਹੈ?
ਪੰਜ ਮਿੰਟ 'ਚ ਆ ਕੇ ਸਾਡੇ ਬੰਦੇ ਸਾਰੇ ਸਿਵਲ ਲੈ ਕੇ ਗਏ। ਉਹ ਕਿੱਦਾਂ, ਉਹ ਅੰਦਰ ਜਾ ਕੇ ਉਹਨੇ ਅੰਦਰ ਉਹਨਾਂ ਕੁੰਡਾ ਲਾ ਲਿਆ, ਜਾਨ ਬਚ ਗਈ ਉਹਦੀ, ਨਹੀਂ ਤਾਂ ਉਹ ਵੀ ਮਾਰ ਦੇਣਾ ਸੀ ਇਹਨਾਂ ਨੇ।
ਹਾਂਜੀ, ਸਾਨੂੰ ਰਾਤੀ ਇਤਲਾਹ ਮਿਲੀ ਸੀਗੀ ਕਿ ਨਾਗਰਾ ਪਿੰਡ ਦੇ ਵਿੱਚ ਅ, ਇੱਕ ਗੋਲੀ ਚੱਲੀ ਹੈ ਤੇ ਉਹਦੇ ਵਿੱਚ ਅ, ਤਿੰਨ ਅ, ਲੋਕੀ ਜਿਹੜੇ ਹੈਗੇ ਉਹ ਇੰਜਰ ਹੋਏ ਨੇ ਤੇ ਅ, ਉਹ- ਉਹ- ਉਹਦੇ ਕਰਕੇ ਆਪਾਂ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਤੇ ਜਿਹੜੇ ਵੀ ਦੋਸ਼ੀ ਹੈਗੇ ਉਹਨਾਂ ਨੂੰ ਆਪਾਂ ਅ, ਨਾਮਜ਼ਦ ਕਰਕੇ ਉਹਨਾਂ ਤੇ ਐਕਸ਼ਨ ਲਵਾਂਗੇ ਜੀ।
ਕਾਰਨ ਕੀ ਰਿਹਾ ਮੈਮ ਗੋਲੀ ਚੱਲਣ ਦਾ?
ਜੀ, ਫਿਲਹਾਲ ਜਿਹੜਾ ਲੱਗ ਰਿਹਾ ਹੈ ਆਪਸੀ ਕੋਈ ਰੰਜਿਸ਼ ਸੀਗੀ ਤੇ ਕਲੀਅਰ ਹੋਰ ਹੋ ਜਾਊਗਾ ਜਦੋਂ ਬੰਦੇ ਫੜੇ ਜਾਣਗੇ ਜੀ।
ਡੈਥ ਕਿੰਨੀ ਹੋਈ ਹੈ?
ਹਾਂਜੀ।
ਕਿੰਨੇ ਜਾਣਿਆਂ ਦੀ ਡੈਥ ਹੋਈ ਹੈ?
ਇੱਕ ਬੰਦੇ ਦੀ ਅ, ਦਾਤਰ ਲੱਗ ਕੇ ਸਰ ਤੇ ਉਹਦੀ ਡੈਥ ਹੋਈ ਹੈਗੀ। ਅ, ਗੋਪੀ ਨਾਮ ਦਾ, ਗੋਪੀ ਨਾਮ ਹੈ ਉਹ ਬੰਦੇ ਦਾ।
ਕੋਈ ਮੈਡਮ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀ?
ਫਿਲਹਾਲ ਜੀ ਇਦਾਂ ਹੀ ਲੱਗ ਰਿਹਾ, ਬਟ ਐਗਜ਼ੈਕਟ ਜਿਹੜਾ ਰੀਜ਼ਨ ਹੈਗਾ ਉਹ ਕਲੀਅਰ ਕੀਤਾ ਜਾਊਗਾ।
ਫਾਇਰਿੰਗ ਕਿੰਨੀ ਹੋਈ ਹੈਗੀ ਹੈ? ਫਾਇਰਿੰਗ ਕਰ ਨੇ?
ਅ, ਫਿਲਹਾਲ ਜੀ ਇੱਕ ਖੋਲ ਰਿਕਵਰ ਕੀਤਾ ਹੈ ਮੌਕੇ ਤੋਂ।
ਦੱਸਿਆ ਜਾ ਰਿਹਾ ਉੱਥੇ ਧਾਰਮਿਕ ਪ੍ਰੋਗਰਾਮ ਚੱਲ ਰਿਹਾ ਸੀ, ਉੱਥੇ ਉਹਨਾਂ ਨੇ ਕਿਹਾ ਵੀ ਹੁੱਲੜਬਾਜ਼ੀ ਨਾ ਕਰੋ, ਉਸ ਤੋਂ ਬਾਅਦ ਕਿਹੜਾ ਉਹਨਾਂ ਦੇ ਘਰ ਦੇ ਵਿੱਚ ਵੀ ਹਮਲਾ।
ਨਹੀਂ ਜੀ, ਇੱਦਾਂ ਫਿਲਹਾਲ ਉਹ ਚੀਜ਼ ਕਨਫਰਮ ਨਹੀਂ ਹੋਈ ਹੈ। ਇਹ ਚੀਜ਼ ਆਪਸ ਦੀ ਹੀ ਇਹਨਾਂ ਦੀ ਕੋਈ ਸ਼ਾਇਦ ਰੰਜਿਸ਼ ਸੀਗੀ, ਬਟ ਉਹ ਕਲੈਰੀਫਾਈ ਕੀਤਾ ਜਾਊਗਾ ਜੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜੀ, ਇਹਦੇ ਤੇ ਐਫ ਆਈ ਆਰ ਰਜਿਸਟਰ ਕਰਕੇ, ਐਫ ਆਈ ਆਰ ਰਜਿਸਟਰ ਕੀਤੀ ਜਾ ਰਹੀ ਹੈ ਡਿਵੀਜ਼ਨ ਨੰਬਰ ਇੱਕ ਥਾਣੇ ਦੇ ਵਿੱਚ ਤੇ ਉਹਦੇ ਬੰਦੇ ਫੜੇ ਜਾਣਗੇ ਜੀ।
ਮੈਮ, ਇਹ ਸਿਰਫ ਹੋਰ ਜਾਣਿਆਂ ਦੇ ਵੀ ਕਹਿੰਦੇ ਛੜੇ ਵੱਜੇ ਆ, ਗੋਲੀਆਂ ਮਤਲਬ?
ਕੋਈ ਗੋਲੀ ਦੇ ਕੋਈ ਸ਼ਰਰੇ ਵਗੈਰਾ ਕਿਸੇ ਦੇ ਲੱਗੇ?
ਨਹੀਂ, ਫਿਲਹਾਲ ਜੀ ਮੈਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਹੈਗਾ, ਦੋ ਹੋਰ ਅ, ਲੋਕੀ ਇੰਜਰਡ ਸੀਗੇ ਛਰਰੇ ਤੋਂ, ਮਾਈਨਰ ਇੰਜਰੀਜ਼ ਹੈਗੀ ਉਹਨਾਂ ਦੇ ਜੀ। ਉਹ ਸਾਰਾ ਚੀਜ਼ ਕਬਜ਼ੇ ਦੇ ਵਿੱਚ ਲਿਆ ਜਾਏਗਾ, ਅ, ਜੋ ਵੀ ਇਨਵੈਸਟੀਗੇਸ਼ਨ ਦਾ ਪਾਰਟ ਬਣਾਇਆ ਜਾਏਗਾ ਉਸ ਚੀਜ਼ ਨੂੰ ਜੀ।
ਮੈਮ।